ਤੇ ਇਹ ਵੀ ਇਹ ਸਰਦਾਰ ਬੀਨ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਇਹਨੂੰ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਹੀ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆਹ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਗੇ ਇਹ ਡੰਗ ਮਾਰਨਗੇ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਚ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ ਇਹ ਜੇ ਜੇਲ੍ਹ ਚ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕਦਾ ਸਮਝ ਗਏ ਨਾ ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੀ ਤੇ ਉਹੀ ਕੰਮ ਮੈਂ ਜੋ ਕਿਹਾ ਏ ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰੇ ਆ ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇੱਕ ਇਹਨਾਂ ਦੀ ਸਿਰੀ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸਰੀਰ ਲੱਤ ਥੱਲੇ ਮਿੱਦ ਦੇਣੀ ਚਾਹੀਦੀ ਆ ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸਏ ਏਜੰਟ ਨੇ ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਇਹ ਕਰਨਗੇ ਤੇ ਇਹ ਵੀ ਇਹ ਸਰਦਾਰ ਬਿਆਨ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਇਹਨੂੰ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਹੈ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਨ ਤੇ ਦੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆਹ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿੰਤਾਂ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਗੇ ਇਹ ਡੰਗ ਮਾਰਨਗੇ ਨਹੀਂ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਹਾਂ ਮੇਰੀ ਗੱਲ ਤਾਂ ਤੁਸੀਂ মিডিਆ ਮੁਰੇ ਵੀ ਮੈਂ ਰੱਖਦਾ ਰਿਆਂ ਬੇਬਾਕ ਰੱਖਦਾ ਰਿਆਂ ਮੈਨੂੰ ਕੀ ਕੁਝ ਕਹਿੰਦੇ ਸੀ ਅੱਜ ਕੋਲੋਂ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਗ ਨੇ ਇਹ ਕਿਸੇ ਦੇ ਸਕੇ ਨਹੀਂ ਇਹ ਸਿਰਫ ਤੇ ਸਿਰਫ ਦੰਗ ਮਾਰਨ ਜਾਣਦੇ ਆ ਮੈਂ ਤਾਂ ਕਹਿੰਦਾ ਸੁਖਵੀਰ ਸਿੰਘ ਬਾਦਲ ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਦੋਂ ਸੁਖਵੀਰ ਸਿੰਘ ਬਾਦਲ ਦੇ ਜੱਡੇ ਅੱਜ ਬੱਚੇ ਆ ਉੰਨੀ ਉਮਰ ਦੇ ਸੀ ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ ਉਹ ਵੀ ਪਰੋਂ ਨਿੰਘਿਆ ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੂਰੇ ਆਪਣੇ ਦਾਦਾ ਜੀ ਨੂੰ ਮੈਂ ਇਹੀ ਗੱਲ ਕਹਿ ਕੇ ਥੱਕ ਗਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਹਾ ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ ਜਦੋਂ ਇਹ ਹੁੰਦੇ ਨਾ ਪੀੜ ਪ੍ਰਾਈ ਆ ਉਹ ਨਹੀਂ ਕਿਸੇ ਨੂੰ ਪਤਾ ਲੱਗਦਾ ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸ ਦੇ ਏਜੰਟ ਨੇ ਅੱਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ ਅੱਗੇ ਇਹ ਹਜੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਮਦਦ ਨਹੀਂ ਕਰੇ